Desh Duniya channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਖੜੇ ਆ ਪਿੰਡ ਭਾਮੀਆਂ ਕਲਾਂ ਦੇ ਜੈਨ ਕਲੋਨੀ ਦੇ ਵਿੱਚ, ਜਿੱਥੇ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਬੱਚੇ ਦੇ ਪਿੱਛੋਂ ਰਾਡ ਮਾਰ ਕੇ ਜੋ ਬਾਈਕ ਤੇ ਜਾ ਰਿਹਾ ਸੀ, ਉਹਦੇ ਸਿਰ ਦੇ ਵਿੱਚ ਗਹਿਰੀ ਸੱਟ ਵੱਜੀ ਆ ਔਰ ਬੱਚਾ ਇਸ ਟਾਈਮ ਲੁਧਿਆਣੇ ਦੇ ਨਿੱਜੀ ਹਸਪਤਾਲ 'ਚ ਭਰਤੀ ਆ ਔਰ ਪਰਿਵਾਰ ਵਾਲਿਆਂ ਵੱਲੋਂ ਇਹਨਾਂ ਦੀ FIR ਕਰਵਾਈ ਗਈ ਆ ਜਮਾਲਪੁਰ ਥਾਣੇ ਦੇ ਵਿੱਚ। ਪਰ ਫਿਰ ਵੀ ਉਹਨਾਂ ਪਰਿਵਾਰ ਵਾਲਿਆਂ ਵੱਲੋਂ ਔਰ ਇਲਾਕਾ ਨਿਵਾਸੀਆਂ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਵਾ ਕਿ ਇਸ ਏਰੀਏ ਦੇ ਵਿੱਚ ਪੁਲਿਸ ਮੁਲਾਜ਼ਮ ਬਿਲਕੁਲ ਗਸ਼ਤ ਨਹੀਂ ਕਰਦੇ ਹੈਗੇ, ਨਾ ਹੀ ਮੌਕੇ 'ਤੇ ਪਹੁੰਚਦੇ ਨੇ ਔਰ ਬਹੁਤ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੋ ਨਸ਼ੇੜੀ ਲੋਕ ਨੇ, ਜੋ ਦਿਨੇ ਸੌਂ ਕੇ ਰਾਤ ਨੂੰ 8-9 ਵਜੇ ਉੱਠ ਕੇ ਤਿਆਰ ਬਰ ਤਿਆਰ ਹੋ ਕੇ ਜਿਹੜੇ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਖਿਲਾਫ ਅੱਜ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ ਕਿ ਵੱਧ ਤੋਂ ਵੱਧ ਇੱਥੇ PCR ਤਾਇਨਾਤ ਕੀਤੇ ਜਾਣ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਕੀ ਮਾਮਲਾ ਕਿ ਜਿਹੜਾ ਕਿ ਅੱਜ ਪੂਰੀ ਦੀ ਪੂਰੀ ਜੈਨ ਕਲੋਨੀ ਦੀ ਜਗ੍ਹਾ ਦੇ ਉੱਤੇ ਮੌਜੂਦ ਹੈ?
ਮਾਮਲਾ ਇਹ ਆ ਜੀ ਵੀ ਸਾਡੇ ਰੋਡ ਤੇ ਇੱਕ ਕੁਝ ਦਿਨ ਪਹਿਲਾਂ ਵੀ ਵਾਰਦਾਤ ਹੋਈ ਸੀ, ਜਿਸ ਵਾਰਦਾਤ 'ਚ ਮੁੰਡੇ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ। ਹੁਣ ਉਸ ਵਾਰਦਾਤ ਹੋਣ ਤੋਂ ਬਾਅਦ ਵੀ ਸਾਡੇ ਰੋਡ 'ਤੇ ਕੋਈ ਪੁਲਿਸ ਦੀ ਗਸ਼ਤ ਨਹੀਂ ਲੱਭੀ, ਵੀ ਨਾ ਕੋਈ PCR ਆ, ਨਾ ਕੋਈ ਦਿਨੇ ਗੇੜਾ ਵੱਜਦਾ, ਨਾ ਰਾਤ ਨੂੰ। ਇਸ ਲਈ ਮੁਹੱਲਾ ਨਿਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਚੈਨਲ ਰਾਹੀਂ ਅਪੀਲ ਕਰਨ ਲਈ ਇਕੱਠ ਕਰਿਆ ਕਿ ਜਦ ਤੱਕ ਪ੍ਰਸ਼ਾਸਨ ਸੁੱਤਾ ਪਿਆ ਵੀ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋਣ ਤੋਂ ਬਾਅਦ ਗਸ਼ਤ ਲਾਊਗੇ, ਕਿਉਂਕਿ ਉਸ ਮੁੰਡੇ ਦੇ ਉਹਦਾ ਬਿਨਾਂ ਕੋਈ ਕਸੂਰ ਤੋਂ ਉਹਦੇ ਸੱਟ ਇੰਨੀ ਜ਼ਿਆਦਾ ਲੱਗੀ ਹੈ ਕਿ ਜਿਹੜਾ ਇਸ ਟਾਈਮ ਵੀ ਮੈਨੂੰ ਲੱਗਦਾ ਸ਼ਾਇਦ PGI 'ਚ ਐਡਮਿਟ ਆ। ਅਸੀਂ ਇਹੀ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਸਾਡੇ ਰੋਡ ਦੇ ਉੱਤੇ ਵਾਰਦਾਤਾਂ ਬਹੁਤ ਹੁੰਦੀਆਂ ਨੇ। ਤੁਸੀਂ ਹੁਣ ਆਪ ਵੀ ਤੁਹਾਨੂੰ ਪਤਾ ਹੀ ਹੈ ਲੁਧਿਆਣੇ ਦੇ ਵਿੱਚ ਵਾਰਦਾਤਾਂ ਕਿੰਨੀਆਂ ਵੱਧ ਗਈਆਂ, ਦਿਨੇ ਵੀ, ਠੀਕ ਆ। ਹੁਣ ਕਈਆਂ ਦੇ ਰਾਤ ਨੂੰ ਆਪਣੇ ਉਰੇ ਵੀ ਮੁੰਡੇ ਖੜ੍ਹੇ ਆ, ਸੁੱਤੇ ਪਿਆਂ ਦੇ ਘਰੋਂ ਚੋਰੀ ਹੋ ਗਈ, ਠੀਕ ਆ। ਅਤੇ ਲੁੱਟਾਂ ਖੋਹਾਂ ਕਰਕੇ ਅਸੀਂ ਸਾਰੇ ਮੁਹੱਲਾ ਨਿਵਾਸੀ ਇਸ ਦੀ ਅੱਜ ਮੀਟਿੰਗ ਰੱਖੀ ਸੀਗੀ ਵੀ ਇਹੀ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰੀਏ ਵੀ ਸਾਡੇ ਰੋਡ 'ਤੇ ਵੱਧ ਤੋਂ ਵੱਧ PCR ਦੀ ਗਸ਼ਤ ਵਧਾਈ ਜਾਵੇ, ਠੀਕ ਆ। ਅਤੇ ਜਿਹੜੇ ਹੋਰ ਵੀ ਇਹਦੇ ਪੱਕਾ ਪ੍ਰਬੰਧ ਕਰੇ ਜਾਣ ਕਿ ਕੋਈ ਇਸ ਤੋਂ ਬਾਅਦ ਕੋਈ ਜ਼ਿਆਦਾ ਬੜੀ ਦੁਰਘਟਨਾ ਨਾ ਹੋਵੇ, ਜਿਹਦੇ ਲਈ ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋਏ।
ਸਰ, ਕਿਤੇ ਨਾ ਕਿਤੇ ਤੁਸੀਂ ਮੌਜੂਦਾ ਸਰਪੰਚ ਹੋ, ਤੁਸੀਂ ਕੋਈ ਮੰਗ ਪੱਤਰ ਪੁਲਿਸ ਪ੍ਰਸ਼ਾਸਨ ਨੂੰ ਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਨਾ ਕੋਈ ਮੰਗ ਪੱਤਰ ਕੇ ਜਾਂ ਕੋਈ ਨਾ ਕੋਈ ਚੀਜ਼ ਹਾਇਰ ਕਰਨੀ ਚਾਹੀਦੀ ਤੁਹਾਨੂੰ ਇਸ ਚੀਜ਼ ਬਾਰੇ?
ਦੇਖੋ, ਅਸੀਂ ਇਹ ਮੀਟਿੰਗ ਰੱਖੀ ਹੋਈ ਇਸ ਲਈ ਸੀਗੀ ਵੀ ਅਸੀਂ ਪੁਲਿਸ ਨੂੰ ਵੀ ਮੰਗ ਪੱਤਰ ਦੇਵਾਂਗੇ, ਪਰ ਗੱਲ ਇਹ ਆ, ਚਲੋ ਅਸੀਂ ਤਾਂ ਮੰਗ ਪੱਤਰ ਦੇਵਾਂਗੇ, ਮੁਹੱਲਾ ਨਿਵਾਸੀਆਂ ਨੂੰ ਵੀ ਤਾਂ ਸੰਤੁਸ਼ਟੀ ਚਾਹੀਦੀ ਆ।
ਜੀ ਜੀ।
ਠੀਕ ਆ, ਹੁਣ ਅਸੀਂ ਤਾਂ ਕਦਮ ਚੱਕਦੇ ਪਏ ਹਾਂ। ਹੁਣ ਸਾਡੇ ਮੁਹੱਲੇ ਦੇ ਵਿੱਚ ਅਸੀਂ ਆਪਦੇ ਤੌਰ ਦੇ ਉੱਤੇ ਇੱਕ ਦਿਨ ਮੀਟਿੰਗ ਰੱਖ ਕੇ ਅਸੀਂ ਆਪਦਾ ਪਹਿਰੇ ਲਾਉਣ ਲਈ ਵੀ ਉਹਨਾਂ ਨੂੰ ਕਿਹਾ ਵੀ ਚਲੋ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਤੋਂ ਪਰਮਿਸ਼ਨ ਲੈਂਦੇ ਹਾਂ, ਪਰ ਪਹਿਰਾ ਤਾਂ ਇੱਕ ਮੁਹੱਲੇ 'ਚ ਰਾਤ ਨੂੰ ਲਾ ਸਕਦੇ ਹਾਂ ਨਾ। ਜਿਹੜਾ ਪੁਲਿਸ ਪ੍ਰਸ਼ਾਸਨ ਕੰਮ ਕਰ ਸਕਦਾ, ਉਹ ਅਸੀਂ ਆਪ ਨਹੀਂ ਨਾ ਕਰ ਸਕਦੇ।
ਜੀ ਜੀ ਪਹਿਲਾਂ ਵੀ ਜੀ, ਕਿਤੇ ਨਾ ਕਿਤੇ ਪਹਿਲਾਂ ਵੀ ਪਿੰਡਾਂ ਦੇ ਵਿੱਚ ਪਹਿਰੇ ਦਿੱਤੇ ਜਾਂਦੇ ਸੀ, ਤੁਹਾਨੂੰ ਨੀ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨਹੀਂ ਕੰਮ ਕਰਦਾ ਤੇ ਇਹ ਵਾਰਦਾਤਾਂ ਨੂੰ ਰੋਕਣ ਵਾਸਤੇ ਪਿੰਡ ਵਾਲਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ?
ਗੱਲ ਇਹ ਆ ਬਾਈ ਜੀ, ਪਿੰਡ ਵਾਲੇ ਤਾਂ ਇਕੱਠੇ ਹੋ ਜੂਗੇ, ਗਾਹਾਂ ਫਿਰ ਕਈ ਵਾਰ ਕੀ ਹੁੰਦਾ ਵਾ, ਜਿਹੜਾ ਬੰਦਾ ਪਹਿਰਾ ਦਿੰਦਾ ਉਲਟਾ ਹਰ ਕੋਈ ਡਰਦਾ।
ਜੀ।
ਹੁਣ ਨਸ਼ੇੜੀਆਂ ਦੇ ਕੋਲ ਕੀ ਕੁਛ ਹੁੰਦਾ, ਕੱਲ੍ਹ ਨੂੰ ਕਿਸੇ ਦੇ ਜਵਾਕ ਦੇ ਵੱਧ ਘੱਟ ਸੱਟ ਲੱਗ ਗਈ, ਉਹਦੇ ਵਿੱਚ ਕੌਣ ਜ਼ਿੰਮੇਦਾਰ ਹੋਊਗਾ? ਮੰਨ ਲਾ ਅਸੀਂ ਆਪਦੇ ਤੌਰ 'ਤੇ ਪਹਿਰਾ ਲਾ ਵੀ ਦਿੰਦੇ ਹਾਂ, ਜਾਂ ਅਸੀਂ ਕੋਈ ਵੀ ਆਪਦੇ ਬੰਦਿਆਂ ਦੀ ਡਿਊਟੀ ਲਾ ਦਿੰਦੇ ਹਾਂ, ਕੱਲ੍ਹ ਨੂੰ ਕਿਸੇ ਜਵਾਕ ਦੇ ਸੱਟ ਲੱਗ ਗਈ ਉਹਦੀ।
ਜਿਹੜੀ ਤੁਸੀਂ ਹੁਣ ਇਹ ਗੱਲ ਕਹਿ ਰਹੇ ਹੋ ਵੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਬਾਈ ਚਾਂਸ ਜੇ ਤੁਸੀਂ ਉਹ ਮੰਗ ਪੱਤਰ ਦਿੰਦੇ ਆ, ਉਸ ਤੋਂ ਬਾਅਦ ਵੀ ਕੋਈ ਵਾਰਦਾਤ ਹੁੰਦੀ ਆ, ਉਸ ਤੋਂ ਬਾਅਦ ਉਹਦੀ ਜ਼ਿੰਮੇਵਾਰੀ ਕਿਹਦੀ ਹੋਊ?
ਦੇਖੋ ਜੀ, ਫਿਰ ਉਹ ਤੋਂ ਬਾਅਦ ਅਸੀਂ ਵੀ ਆਪਦੇ ਮੁਹੱਲੇ ਦੇ ਤੌਰ 'ਤੇ ਠੋਸ ਕਦਮ ਚੱਕਾਂਗੇ ਇਹਦੇ ਲਈ।
ਠੀਕ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕੀ ਗੱਲਬਾਤ ਹੈ ਜਿਹੜਾ ਕਿ ਅੱਜ ਸਾਰਾ ਮੁਹੱਲਾ ਇਸ ਜਗ੍ਹਾ ਦੇ ਉੱਤੇ ਮੌਜੂਦ
ਅੱਜ ਜਿੱਦਾਂ ਜੀ ਆਪਣੇ ਜੈਨ ਵਿਲੇਜ ਦਾ ਸਾਰਾ ਮੁਹੱਲਾ ਇਕੱਠਾ ਹੋਇਆ ਜੀ। ਅੱਜ ਤੋਂ 4-5 ਦਿਨ ਪਹਿਲਾਂ ਕੋਈ ਸਾਡੇ ਮੁੰਡੇ ਨੂੰ, ਜਵਾਕ ਹੀ ਹੈ ਹਜੇ ਉਹ, ਉਹਦੀ ਉਮਰ ਸਾਰੀ 18-19 ਸਾਲ ਹੈ ਮੈਚ, ਉਹ ਕੰਮ ਤੋਂ ਆ ਰਿਹਾ ਸੀਗਾ ਜੀ, ਉਹਦੇ ਤੇ ਸੱਟ ਮਾਰੀ ਗਈ ਉਹਦੇ, ਜਿਹਦੇ ਕਰਕੇ ਉਹਦੇ ਕਾਫੀ ਉਹਦੇ ਡੈਮੇਜ ਹੋਏ, ਉਹਦੇ ਦਿਮਾਗ ਤੇ ਬਾਈ ਡੈਮੇਜ ਹੈ ਜੀ, ਤੇ ਜਿਹਦੇ ਕਰਕੇ ਅੱਜ ਉਹ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ। ਤੇ ਅੱਜ ਸਾਨੂੰ ਲੋੜ ਹੈ, ਇਸ ਕਰਕੇ ਆਪਾਂ ਹੋਏ ਆ ਕਿ ਸਾਡੀ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਜੈਨ ਵਿਲੇਜ ਦੀ ਰੋਡ ਦੇ ਉੱਤੇ ਕੋਈ ਪੀਸੀਆਰ ਵਾਲੇ ਦੀ ਜਾਂ ਕਿਸੇ ਦੀ ਗਸ਼ਤ ਲਾਈ ਜਾਵੇ, ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਹੋਵੇ ਵੀ ਹਾਂਜੀ ਸੇਫਟੀ ਹੋਵੇ ਸਾਡੀ।
ਹੈ?
ਇਹਨਾਂ ਦੀ ਲੈ ਲਓ ਯਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਸਾਰਾ ਮੁਹੱਲਾ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ, ਕੀ ਕਾਰਨ ਹੈ ਜਿਹੜਾ ਕਿ ਪੂਰੇ ਦਾ ਪੂਰਾ ਮੁਹੱਲੇ ਨੂੰ ਇਸ ਰੋਡ ਦੇ ਉੱਤੇ ਖੜੇ ਹੋਣਾ?
ਪਿਛਲੇ 1 ਮਹੀਨੇ ਤੋਂ ਇੱਥੇ ਘੱਟ ਤੋਂ ਘੱਟ ਵੀ ਭਾਮੀਆਂ ਦੇ ਵਿੱਚ 8 ਤੋਂ 10 ਵਾਰਦਾਤਾਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਸਾਡਾ ਜਿਹੜਾ ਥਾਣਾ ਹੈ, ਪਹਿਲੀ ਗੱਲ ਉਹ ਹੀ 3 ਕਿਲੋਮੀਟਰ ਪੈਂਦਾ। ਇੱਥੇ ਕੋਈ ਚੌਂਕੀ ਨਹੀਂ ਹੈਗੀ ਹੈ ਜਿਹਦੇ ਕਾਰਨ ਸਾਡੀ ਪਬਲਿਕ ਸੁਰੱਖਿਅਤ ਰਵੇ, ਨਾ ਕੋਈ ਪੁੱਛ ਹੈ। ਹੁਣ ਇੰਨੀ ਤਗੜੀ ਵਾਰਦਾਤ ਹੋਈ ਹੈ, ਮੁੰਡਾ ਇਸ ਟਾਈਮ ਕੋਮਾ 'ਚ ਪਿਆ, ਇੱਕ ਤਰ੍ਹਾਂ ਦਾ ਉਹਦਾ ਮਰਨ ਦਾ ਪਤਾ ਨਹੀਂ, ਉਹ ਬਚਦਾ ਨਹੀਂ ਬਚਦਾ। ਉਹਦੇ ਉੱਤੇ ਵੀ ਪੂਰੀ ਜੋ ਸੰਤੁਸ਼ਟ ਕਾਰਵਾਈ ਸੀਗੀ ਉਹ ਸਾਡੀ ਕੀਤੀ ਨਹੀਂ ਗਈ।
ਪਰ ਕਿਤੇ ਨਾ ਕਿਤੇ ਕਿਹਾ ਗਿਆ ਵੀ ਉਹਦੇ ਉੱਤੇ ਪਰਚਾ ਦਰਜ ਕੀਤਾ ਗਿਆ 307।
ਉਹਦੇ ਤੇ 307 ਦਾ ਪਰਚਾ ਦਿੱਤਾ ਗਿਆ ਕਿ ਪਰ ਸਾਡੇ ਜਿਹੜੇ ਕੀ ਕਹਿੰਦੇ ਜਿਹਦੀ ਸ਼ਾਹ ਦੇ ਉੱਤੇ ਉਹ ਕੰਮ ਹੋਇਆ, ਉਹਦੇ ਤੇ ਹਜੇ ਪਰਚਾ ਨਹੀਂ ਦਿੱਤਾ।
ਕੌਣ ਵਿਅਕਤੀ ਸੀਗੇ ਜਿਹੜੇ ਕਿ ਜਿਨ੍ਹਾਂ ਦੇ ਉੱਪਰ ਵਾਰਦਾਤ?
ਦੇਖੋ ਜੀ, ਅਸੀਂ ਪਏ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਲਿਖ ਕੇ ਦੇਵਾਂਗੇ ਤੇ ਸਾਰਾ ਮਹੱਲਾ ਸਾਈਨ ਕਰਕੇ ਦਊਗਾ ਤੇ ਅਸੀਂ ਪੁਲਿਸ ਨੂੰ ਬੇਨਤੀ ਕਰਾਂਗੇ ਉਹਨਾਂ ਤੇ ਕਾਰਵਾਈ ਕਰਨ।
ਸਰ, ਸਰ, ਕੀ ਮਾਮਲਾ ਕਿ ਜਿਹੜਾ ਕਿ ਅੱਜ ਜੈਨ ਵਿਲੇਜ ਦੀ ਪੂਰੀ ਦੀ ਪੂਰੀ ਕਲੋਨੀ ਇਸ ਜਗ੍ਹਾ ਦੇ ਉੱਤੇ ਮੌਜੂਦ
ਸਤਿ ਸ਼੍ਰੀ ਅਕਾਲ ਜੀ। ਮਾਮਲਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਇਹ ਹੈ ਜੀ, ਸਾਡਾ ਇੱਕ ਬੱਚਾ ਸਾਡੀ ਕਲੋਨੀ ਦਾ ਇੱਥੋਂ ਆ ਰਿਹਾ ਸੀ ਰਾਤ ਨੂੰ ਤੇ ਉਹਦੇ ਤੇ ਕੋਈ ਰੰਜਿਸ਼ ਦੇ ਬਾਅਦ ਨਾਲ ਉਹਦੇ ਤੇ ਹਮਲਾ ਕਰਤਾ, ਯਾਨੀ ਉਹ ਬੱਚਾ ਇਸ ਟਾਈਮ ਕੋਮਾ 'ਚ ਪਿਆ। ਅਸੀਂ ਇਹ ਕਹਿੰਦੇ ਹਾਂ ਕਿ ਇਹ ਰੋਡ ਦੇ ਉੱਤੇ ਅਸੀਂ ਕਈ ਵਾਰ ਸਾਡੀਆਂ ਬਹੁਤ ਵਾਰਦਾਤਾਂ ਹੋਈਆਂ। ਅਸੀਂ ਇਹ ਵਾਰਦਾਤਾਂ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ ਤੇ ਆਪਣੇ ਆਹ ਸਰਪੰਚ ਸਾਹਿਬ ਖੜ੍ਹੇ ਆ, ਨੌਜਵਾਨ ਸਾਡੇ ਨਾਲ ਆ, ਹਰ ਟਾਈਮ ਸਾਡੇ ਨਾਲ ਹੁੰਦੇ। ਜਦੋਂ ਵੀ ਅਸੀਂ ਕਹੀਏ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਹਰ ਵਾਰੀ ਖੜ੍ਹਦੇ ਆ, ਪਰ ਹੁਣ ਵੀ ਸਾਡੇ ਨਾਲ ਹੀ ਆ। ਆਪਾਂ ਇੱਥੇ ਕੋਈ ਉਹਨਾਂ ਨੂੰ ਪੁਲਿਸ ਨੂੰ ਕਹਿ ਕੇ ਇੱਥੇ ਕੋਈ ਆਪਾਂ ਗਸ਼ਤ ਲਵਾਈਏ। ਇੱਥੇ ਕਦੇ ਨਾ ਕਦੇ ਕੋਈ ਕਿਸੇ ਦਾ ਮੋਬਾਈਲ ਖੋਹਿਆ ਜਾਂਦਾ, ਕੁਛ ਆ। 10 ਤੋਂ 15 ਵਾਰਦਾਤਾਂ ਸਾਡੇ ਹੋ ਚੁੱਕੀਆਂ। ਇੱਕ ਦਿਨ ਆਹ ਦੁਕਾਨ ਦਾ ਸ਼ਟਰ ਭੰਨ ਲਿਆ, ਇੱਕ ਦਿਨ ਉਹ ਉੱਥੇ ਸਾਡੇ ਨੈਟ ਪਲੱਸ ਵਾਲੇ ਆ, ਉਹਨਾਂ ਦੇ ਰਾਤ ਨੂੰ ਇੱਦਾਂ ਹੀ ਹੋਇਆ ਜੀ 11 ਕੁ ਵਜੇ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜਦੋਂ ਹੁਣ ਸਾਡੇ ਜਿਹੜੇ ਬੱਚੇ ਆ ਨਾ, ਸਾਡਾ ਪਰਿਵਾਰ ਆ, ਸਾਡੀਆਂ ਧੀਆਂ ਭੈਣਾਂ ਆ, ਆਹ ਰੋਡ ਤੋਂ ਲੰਘਣ ਤੋਂ ਵੀ ਡਰਦੀਆਂ 9 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ। ਕਈਆਂ ਸਾਡੀਆਂ ਧੀਆਂ ਭੈਣਾਂ ਨੇ ਉੱਥੇ ਆਪਣੀਆਂ ਜਾਣੀ ਕਿ ਸਰਵਿਸ ਕਰਦੀਆਂ, ਕੋਈ ਨੌਕਰੀ ਕਰਦੀ, ਕੋਈ ਕੁਛ ਆ। ਸਾਨੂੰ ਡਰ ਲੱਗਦਾ, ਸਾਨੂੰ ਘਰ 'ਚ ਬੈਠਿਆਂ ਨੂੰ ਡਰ ਲੱਗਦਾ ਜਦ ਤੱਕ ਸਾਡਾ ਬੱਚਾ ਸਾਡੇ ਘਰ ਕੋਲ ਸਾਡੇ ਅੱਖਾਂ ਦੇ ਸਾਹਮਣੇ ਨਹੀਂ ਆਉਂਦਾ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਇਸ ਜਿਹੜੀ ਰੋਡ ਦੇ ਉੱਤੇ, ਖਾਸ ਕਰਕੇ ਤੇ ਭਾਮੀਆਂ ਦੇ ਉੱਤੇ ਇਹ ਜਿਹੜਾ ਰੋਡ ਆ, ਇਹਦੇ ਉੱਤੇ ਇੱਕ ਗਸ਼ਤ ਲਗਾਈ ਜਾਵੇ ਤੇ ਅਸੀਂ ਜਿਹੜੇ ਸਾਡੇ ਬੱਚੇ ਵੀ, ਅਸੀਂ ਪਰਿਵਾਰ ਵੀ ਸੇਫ ਆ। ਮੈਂ ਇੱਥੇ 18 ਘੰਟੇ ਇੱਥੇ ਹੁੰਦਾ ਜੀ, ਮੇਰੀ ਆ ਦੁਕਾਨ ਆ। ਇਸ ਕਰਕੇ ਮੈਂ ਦੇਖਦਾ ਹਾਂ ਬਹੁਤ ਕੁਛ ਹੈਗਾ ਆ, ਪਰ ਉਹ ਬੱਚੇ ਨਾਲ ਬੜਾ ਨਜਾਇਜ਼ ਹੋ ਗਿਆ। ਅਸੀਂ ਕਹਿੰਦੇ ਹਾਂ ਵੀ ਚਲੋ ਪਰਮਾਤਮਾ ਉਹਨੂੰ ਵੀ ਸਿਹਤ ਯਾਬਤਾ ਕਰੇ ਤੇ ਇਹ ਬਸ ਇਹੀ ਸਾਡੀ ਬੇਨਤੀ ਹੈ ਕਿ ਅਸੀਂ ਤੁਹਾਡੇ ਜ਼ਰੀਏ ਇੱਕ ਪੰਜਾਬ ਸਰਕਾਰ ਨੂੰ ਵੀ ਇਹ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੀ ਆਮ ਆਮ ਪਾਰਟੀ ਸਰਕਾਰ ਆ, ਕਿ ਇਸ ਰੋਡ ਦਾ ਸਾਡਾ ਦੇਖਿਆ ਜਾਵੇ।
ਕਿਤੇ ਨਾ ਕਿਤੇ ਸਰਪੰਚ ਸਾਹਿਬ ਵੀ ਤੁਹਾਡੇ ਨਾਲ ਖੜੇ ਹੋਏ ਨੇ, ਠੀਕ ਹੈ ਜੀ।
ਸਰਪੰਚ ਸਾਹਿਬ ਸਾਡੇ ਨਾਲ ਐਨ ਮੋਢੇ ਨਾਲ।
ਇਹਨਾਂ ਨੇ ਕਿਹਾ ਸੀ ਮੰਗ ਪੱਤਰ ਵੀ ਦੇਵਾਂਗੇ। ਮੰਗ ਪੱਤਰ ਤੋਂ ਬਾਅਦ ਵੀ ਜੇ ਇਸ ਜਗ੍ਹਾ ਦੇ ਉੱਤੇ ਵਾਰਦਾਤਾਂ ਹੁੰਦੀਆਂ, ਉਸ ਤੋਂ ਬਾਅਦ ਤੁਹਾਡਾ ਅਗਲਾ ਕਦਮ ਕੀ ਹੋਊ?
ਹਾਂ, ਜੇ ਉਹ ਵਾਰਦਾਤ ਨਹੀਂ ਸਾਡਾ ਬਣਦੀ, ਵੈਸੇ ਤਾਂ ਸਾਨੂੰ ਮਾਣ ਆ ਸਾਡੇ ਸਰਪੰਚ ਸਾਹਿਬ ਤੇ ਸਾਡਾ, ਇਹ ਉਹ ਹਿੱਕ ਦੀ ਜ਼ੋਰ ਤੇ ਕੰਮ ਕਰਾਉਣਗੇ, ਪਰ ਜੇ ਸਾਡੇ ਨਾਲ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਸਰਪੰਚ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਹੋ ਸਕਦਾ ਅਸੀਂ ਚੰਡੀਗੜ੍ਹ ਰੋਡ ਜਾਮ ਕਰੀਏ, ਅਸੀਂ ਧਰਨੇ ਲਾਈਏ, ਕਿਉਂਕਿ ਅਸੀਂ ਆਪਣੇ ਬੱਚੇ ਸੇਫ ਕਰਨੇ ਆ। ਅਸੀਂ ਕਿਸੇ ਕੋਲ ਕੋਈ ਮੰਗ ਨਹੀਂ ਰੱਖਦੇ, ਸਿਰਫ ਅਸੀਂ ਆਪਣੇ ਪਰਿਵਾਰਾਂ ਨੂੰ ਸੇਫ ਕਰਨਾ। ਸਾਡੇ ਪਰਿਵਾਰ ਕਿੱਦਾਂ ਸੇਫ ਹੁੰਦੇ ਉਹ ਸਾਨੂੰ ਅਸੀਂ ਆਪਣੇ ਕਰਨਾ। ਅਸੀਂ ਇਹਨਾਂ ਦੀ ਮਿੰਨਤ ਕਰਾਂਗੇ। ਸਾਡੇ ਨੌਜਵਾਨ ਸਰਪੰਚ ਨੇ, ਇਹ ਸਾਡੇ ਨਾਲ ਹਰ ਟਾਈਮ ਅੱਧੀ ਰਾਤ ਆਵਾਜ਼ ਮਾਰੀ, ਅੱਧੀ ਰਾਤ ਖੜ੍ਹਦੇ ਆ। ਅਸੀਂ ਇਹਨਾਂ ਦਾ ਸਹਾਰਾ ਲੈ ਕੇ ਅਸੀਂ ਇਹ ਕੰਮ ਕਰਨਾ ਕਿ ਅਸੀਂ ਇਹ ਸਾਡਾ ਹੋਣਾ ਚਾਹੀਦਾ ਹੈ ਕਿ ਅਸੀਂ ਸੇਫ ਨਹੀਂ ਹੈਗੇ।